ਹਾਲਾਤ ਇਹਦੇ ਮਾੜੇ, ਅਸੀਂ ਗਾਂਹ ਨੂੰ ਯਾਰ ਕੁਛ ਵੀ ਹੋਇਆ, ਅਸੀਂ ਇਹਨੂੰ ਆਉਣ ਨਹੀਂ ਦੇਣਾ ਗਾਂਹ ਨੂੰ, ਇਹਨੂੰ ਅਸੀਂ ਆਉਣ ਨਹੀਂ ਦੇਣਾ, ਇਹਨਾਂ ਬਹੁਤ ਭੈੜੀ ਕਰਾਂਗੇ ਅਸੀਂ, ਇਹਨੂੰ ਦੱਸਤੀ ਗੱਲ। ਪਿੰਡਾਂ ਦੇ ਨਹੀਂ, ਅਸੀਂ ਨਹੀਂ ਆਉਣ ਦੇਣਾ ਪਿੰਡਾਂ ਦੇ ਵਿੱਚ। ਅਸੀਂ ਜਿਵੇਂ ਅੱਗੇ ਕਰੀ ਹੋਵੇ MLA ਨਾਲ ਵੀ ਐਵੇਂ ਕਰਾਂਗੇ, ਇਹਦੇ ਨਾਲ ਵੀ ਅਸੀਂ ਐਵੇਂ ਕਰਾਂਗੇ।
ਜੁੱਤੀ ਫੇਰਾਂਗੇ ਲਾ ਕੇ, ਪਿੰਡ 'ਚ ਵੜਨ ਵੀ ਨਹੀਂ ਦਿੰਦੇ। ਪਹਿਲਾਂ ਹੋਈ ਹੈ ਜਿਵੇਂ, ਉਵੇਂ ਹੀ ਇਹਦੇ ਨਾਲ ਕਰਾਂਗੇ। ਬਾਂਝੇ ਫਿਰ ਹੁਣ ਵੋਟਾਂ ਲੈ ਲੈ ਸਾਥੋਂ।
ਜਦੋਂ ਇਹ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੰਦਾ, ਪਿੰਡਾਂ 'ਚ ਕਾਹਤੋਂ ਆਊ ਜੀ? ਆਉਣ ਨਹੀਂ ਦੇਣਾ ਪਿੰਡਾਂ 'ਚ।
ਸਾਡੇ ਪੰਜਾਬ ਦਾ ਜਲੂਸ ਹੀ ਕੱਢ ਕੇ ਰੱਖਦਾ ਇਹ ਗਾਉਣ ਵਾਲਾ ਬੰਦਾ। ਅਸੀਂ ਵੋਟਾਂ ਪਾ ਰਹੇ ਸੀ ਇਹਨੂੰ ਬਈ ਇਹ ਸਾਡੇ ਪੰਜਾਬ ਦਾ ਬਦਲਾਅ ਲਿਆਊਗਾ, ਇਹਨੇ ਸਾਡਾ ਜਮਾਂ ਹੀ ਦਫਾ ਕਰਕੇ ਰੱਖਤੀ ਹੈ। ਸਾਡੇ ਕਿਸਾਨਾਂ ਦੇ ਨਾਲ ਇਹਨੇ ਉਹ ਕਰੀ ਜਿਹੜੀ ਨਾ ਕਰੀ ਹੋਵੇ।
ਕਹਿੰਦਾ ਮੈਂ ਵੀ ਕਿਸਾਨਾਂ ਦਾ ਪੁੱਤ ਹੀ ਹਾਂ।
ਕਿਸਾਨਾਂ ਦਾ ਪੁੱਤ ਹਾਲਾਤ ਕਰਦਾ ਨਹੀਂ ਜੀ ਉਹ।
ਰੱਸਾ ਪਾ ਦੇਵੇ ਪੰਜਾਲੀ ਦੇ, ਇੱਥੇ ਸੱਦ ਲੈਣੇ ਜੇ ਕਿਸਾਨਾਂ ਨੇ, ਪਤਾ ਲੱਗ ਜੂਗਾ ਨਾੜੂਆ ਕਿਵੇਂ ਪਾਈਦਾ ਹੁੰਦਾ।
ਪਤਾ ਨਹੀਂ ਉਹਨਾਂ ਨੂੰ।
ਲਾਉਣ ਕਿਤੇ ਪਤਾ ਹੈ ਜਾਂ ਪਾ ਕੇ ਵਿਖਾਵੇ ਨਾੜੂਆ।
ਮੁੱਖ ਮੰਤਰੀ ਨੇ ਕਿਹਾ ਵੀ ਮੈਂ ਕਿਸਾਨ ਆਗੂਆਂ ਨਾਲੋਂ ਵੱਧ ਗਿਆ ਖੇਤ।
ਕੌਣ? ਭਗਵੰਤ ਮਾਨ?
ਸ਼ੂਟਿੰਗ ਸ਼ਾਟਿੰਗ ਲਈ ਜਾਂਦਾ ਜੀ
ਸਾਥੋਂ ਪਹਿਲਾਂ ਕਹੋ, ਮੇਰੀ ਤਾਂ 55 ਸਾਲ ਦੀ ਉਮਰ ਹੋਊਗੀ, ਮੈਂ ਤਾਂ ਇੱਥੇ ਸਟੇਜਾਂ ਤੇ ਬੁੜਕਦਾ ਵੇਖਿਆ, ਮੈਂ ਤਾਂ ਕਿਤੇ ਵੇਖਿਆ ਨਹੀਂ।
ਸਰ ਜੀ। ਉਹ ਸ਼ੂਟਿੰਗ ਲਈ ਜਾਂਦਾ, ਸ਼ੂਟਿੰਗ ਗਾਣਾ ਗੂਣਾ ਸ਼ੂਟ ਕਰਨਾ, ਹੋਰ ਸਕੈਟ ਸਕੁੱਟ, ਫੇਰ ਖੇਤਾਂ 'ਚ ਜਾਂਦਾ ਜੀ, ਊਂ ਨਹੀਂ।
ਉਹ ਸਕੱਟ
ਇਹਨੂੰ ਵੋਟਾਂ ਅਸੀਂ ਤਾਂ ਪਾਈਆਂ ਸੀ ਬਈ ਇਹ ਬਦਲਾਅ ਲਿਆਊਗਾ, ਇਹਨੇ ਤਾਂ ਸਾਡੀ ਜਮਾਂ ਨਿੱਜ ਦੀ ਪੱਟ ਕੇ ਰੱਖਤੀ, ਜਲੂਸ ਹੀ ਕੱਢ ਕੇ ਰੱਖਦਾ ਸਾਡਾ ਇਹਨੇ। ਅਸੀਂ ਤਾਂ ਇਹੋ ਜਿਹਾ ਬੰਦਾ ਹੀ ਨਹੀਂ ਵੇਖਣਾ ਜਿਹੜਾ ਕਹਿੰਦਾ ਮੈਂ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਆਉਣ ਨਹੀਂ ਦੇਣਾ। ਕੀ ਗੱਲ, ਸਾਨੂੰ ਕੋਈ ਅਧਿਕਾਰ ਨਹੀਂ ਚੰਡੀਗੜ੍ਹ ਆਉਣਾ? ਸਾਡਾ ਚੰਡੀਗੜ੍ਹ ਦੇ ਵਿੱਚ ਕੋਈ ਹਿੱਸਾ ਨਹੀਂ, ਜਾ ਨਹੀਂ ਸਕਦੇ।
ਸਾਨੂੰ ਫੜ ਲੈਣਗੇ, ਕੋਈ ਨਹੀਂ, ਫੇਰ ਕਿਹੜਾ ਇਹਨੇ ਸਾਡੇ ਮੱਥੇ ਨਹੀਂ ਲੱਗਣਾਗਾ।
ਇਹ ਮਤਲਬ ਅੱਜ ਦਾ ਨਹੀਂਗਾ, ਇਸ ਤੋਂ ਬਾਅਦ ਵੀ ਹੈ, ਜਦੋਂ ਮਰਜ਼ੀ ਪਹੁੰਚ ਸਕਦੇ।
ਹਾਂਜੀ, ਬਾਹਰ ਵੀ ਇਹ ਚੱਲਦਾ ਹੀ ਰਹਿਣਾ, ਬਾਅਦ ਚ ਵੀ ਚੱਲਦਾ ਹੀ ਰਹਿਣਾ ਜੀ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅੱਜ ਕਿਸਾਨਾਂ ਨੇ ਚੰਡੀਗੜ੍ਹ ਕੂਚ ਕਰਨਾ ਸੀਗਾ। ਅਸੀਂ ਇਸ ਵਕਤ ਮੋਗਾ ਲੁਧਿਆਣਾ ਰੋਡ ਤੇ ਖੜੇ ਹਾਂ। ਤਸਵੀਰਾਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਜਿਹੜਾ ਨਾਕਾ ਆ ਉਹ ਲੱਗਾ, ਵੱਡੀ ਗਿਣਤੀ ਆ। ਦੂਸਰੇ ਪਾਸੇ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਉਹ ਇੱਥੇ ਪਹੁੰਚ ਰਹੀਆਂ ਨੇ। ਲਗਭਗ ਸਮਾਂ ਜਿਹੜਾ ਉਹ ਦੁਪਹਿਰ ਦੇ 3 ਵੱਜ ਚੁੱਕੇ ਨੇ, ਤਾਂ ਸਵੇਰ ਦੀਆਂ ਨਾਕੇ ਲੰਘ ਲੰਘ ਕੇ ਪਿੰਡਾਂ ਵਿੱਚ ਦੀ ਹੋ ਕੇ ਟਰਾਲੀਆਂ ਇੱਥੇ ਪਹੁੰਚੀਆਂ ਨੇ, ਤਾਂ ਪੁਲਿਸ ਦੇ ਵੱਲੋਂ ਟਰਾਲੀਆਂ ਨੂੰ ਰੋਕ ਲਿਆ ਗਿਆ। ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ, ਪੁਲਿਸ ਉਹਨਾਂ ਦੇ ਨਾਲ ਗੱਲਬਾਤ ਕੀ ਕਰਦੀ ਹੈ। ਜਿਹੜੀਆਂ ਟਰਾਲੀਆਂ ਨੇ ਕਿਸਾਨਾਂ ਦੀਆਂ ਉਹ ਇੱਥੇ ਰੁਕ ਚੁੱਕੀਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਲਗਭਗ 3 ਦੇ ਕਰੀਬ ਜਿਹੜੀਆਂ ਟਰਾਲੀਆਂ ਨੇ ਉਸ ਦੇ ਵਿੱਚ ਕਿਸਾਨ ਬੈਠੇ ਆ, ਉਹਨਾਂ ਦੇ ਨਾਲ ਹੀ ਤਾਂ ਗੱਲਬਾਤ ਕਰਦੇ ਆ ਪੁਲਿਸ ਉਹਨਾਂ ਦੇ ਨਾਲ।
ਸਾਡੇ ਤੁਸੀਂ ਭਰਾ ਜੇ, ਸਾਨੂੰ ਕਾਹਦਾ ਝੂਠ ਬੋਲਣਾ ਤੁਸੀਂ?
ਸਰ ਜੀ, ਅਸੀਂ ਕਿਹੜਾ ਉੱਥੇ ਹੁੱਲੜਬਾਜੀ ਕਰਨੀ ਜੀ? ਅੱਗੇ ਦਿੱਲੀ ਗਏ ਸੀ, ਅੱਗੇ ਕੋਈ ਖਰਾਬੀ ਕੀਤੀ ਆ? ਕੁਛ ਨਹੀਂ ਕੀਤਾ। ਆਪਦੇ ਹਿੱਤਾਂ ਦੀ ਰਾਖੀ ਕਰਨ ਤਾਂ ਜਾਣਾ ਹੀ ਪੈਣਾ ਜੀ। ਫਿਰ ਸਿਰ ਤੋਂ ਦੀ ਪਾਣੀ ਲੰਘ ਗਿਆ, ਫਿਰ ਤਾਂ ਕੋਈ ਫਾਇਦਾ ਨਹੀਂ ਜੀ। ਇਹ ਸਰਕਾਰਾਂ ਮਾਰਨ ਨੂੰ ਫਿਰਦੀਆਂ ਜ਼ਿਮੀਂਦਾਰਾਂ ਨੂੰ, ਜੱਟਾਂ ਨੂੰ, ਮਜ਼ਦੂਰਾਂ ਨੂੰ, ਪਰ ਇੰਨੀ ਸੌਖੀ ਤਾਂ ਨਹੀਂ ਮਾਰਦੇ ਜੀ। ਆਪਾਂ ਤੁਹਾਨੂੰ ਝੂਠ ਬੋਲੇ ਵੀ ਆਏ ਤਾਂ ਕਹਿ ਦੋ ਵੀ ਆਨੰਦਪੁਰ ਜਾਣਾ ਨਾ ਚੰਡੀਗੜ੍ਹ ਜਾਣਾ ਜੀ, ਸੱਚ ਹੈ ਜਮਾਂ। ਇੱਕ ਆ ਜੀ, ਇਹ ਸਾਡੀ ਇੱਕ ਆ, ਮਗਰ ਦੋ ਹੋਰ ਆਉਂਦੀ।
ਇੱਕ ਹੀ ਆ। ਉਹ ਤਿੰਨ ਹੋ ਗਈਆਂ, ਤਿੰਨ।
ਹਾਂਜੀ, ਕੱਲ ਵੀ ਲੰਘੇ ਹੀ ਆ ਜੀ, ਕੱਲ ਵੀ ਲੰਘੇ ਹੀ ਆ।
ਹਾਂਜੀ।
ਸਾਡਾ ਆਪਦੀ ਸਟੇਟ ਆ ਜੀ, ਸਾਨੂੰ ਆਪਦੀ ਸਟੇਟ 'ਚ ਹੀ ਨਹੀਂ ਜਾਣ ਦਿੰਦੇ ਜੀ, ਰਾਜਧਾਨੀ 'ਚ ਨਹੀਂ ਜਾਣ ਦਿੰਦੇ, ਦੱਸੋ ਜੀ।
ਇਹ ਐਂ ਤਾਂ ਪਾਕਿਸਤਾਨੀ ਵੀ ਨਹੀਂ ਕਰਦੇ, ਉਹ ਵੀ ਲੰਘਾ ਦਿੰਦੇ ਆ।
ਤਾਂ ਗੱਲਬਾਤ ਕਰ ਲੈਂਦੇ ਆ ਕਿਸਾਨਾਂ ਦੇ ਨਾਲ, ਜਿਹੜੇ ਕਿਸਾਨ ਪਿੱਛੇ ਗੱਲਬਾਤ ਕਰਦੇ ਆ।
ਪਤਾ ਕਾ ਤੋਂ ਰੋਕਦੇ ਸਾਨੂੰ ਸਾਰੇ ਇਹਨਾਂ ਕੋਲ ਲੈਣਾ ਹੀ ਦੇਣਾ ਨਹੀਂ ਇਹਨਾਂ ਦਾ।
ਕੀ ਲੱਗਦਾ ਵੀ ਇਹ ਮੰਗਾਂ ਮੰਨੀਆਂ ਜਾਣਗੀਆਂ? ਸਰਕਾਰ ਤਾਂ ਕਹਿੰਦੀ ਕਿਸਾਨਾਂ ਦੇ ਪੁੱਤਾਂ, ਭਗਵੰਤ ਮਾਨ ਤਾਂ ਕਹਿੰਦਾ ਸੀ।
ਇਹ ਕਿਸਾਨਾਂ ਦਾ ਪੁੱਤ ਹੁੰਦਾ ਤਾਂ ਆਹ ਹਾਲਾਤ ਹੁੰਦੇ ਨਹੀਂ ਜੀ। ਕਿਸਾਨਾਂ ਦਾ ਪੁੱਤ ਹੁੰਦਾ ਤਾਂ ਆਹ ਹਾਲਾਤ ਇਹਦੇ ਨਾਲ ਹੁੰਦੇ ਹੀ ਨਹੀਂ ਸੀ।
ਜਿੱਦਾਂ ਦੀ ਮੀਟਿੰਗ ਦੇ ਵਿੱਚ ਵਾਕਆਊਟ ਕਰਕੇ ਉੱਠੇ ਸੀਐਮ, ਕੀ ਲੱਗਦਾ?
ਤਾਂ ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ।
ਇਹ ਜੀ ਸਭ ਝੂਠ ਮਾਰ ਰਿਹਾ ਹੈ, ਨਚਾਰ ਬੰਦਾ, ਗਾਉਣ ਵਾਲਾ ਬੰਦਾ ਹੈ।
ਬਾਈ ਜੀ, ਕਿਵੇਂ ਦੇਖਦੇ ਹੋ, ਤੁਹਾਨੂੰ ਪੁਲਿਸ ਵੱਲੋਂ ਰੋਕਿਆ ਗਿਆ, ਅੱਗੇ ਜਾਣ ਦੇਣਗੇ ਲੱਗਦਾ?
ਹਾਂਜੀ ਹਾਂਜੀ, ਨਹੀਂ ਜਾਵਾਂਗੇ ਜੀ ਅਸੀਂ ਆਪਦਾ ਪ੍ਰੋਟੈਸਟ ਕਰਾਂਗੇ, ਜਾ ਕੇ ਆਵਾਂਗੇ ਅਸੀਂ। ਜਦੋਂ ਅਸੀਂ ਪਿੱਛੋਂ ਆ ਗਏ ਹਾਂ ਤੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ, ਕਿਉਂਕਿ ਅਸੀਂ ਵੀ ਪੰਜਾਬ ਦੇ ਵਾਸੀ ਹਾਂ, ਅਸੀਂ ਕਿਹੜਾ ਬਾਹਰੋਂ ਆ, ਅਸੀਂ ਆਪਦੇ ਹੱਕਾਂ ਲਈ ਜਾਣਾ।
ਅੱਛਾ, ਭਗਵੰਤ ਮਾਨ ਦਾ ਕਿਵੇਂ ਦੇਖਦੇ ਹੋ? ਕਹਿੰਦੇ ਕਿਸਾਨਾਂ ਦਾ ਪੁੱਤ ਹੈ, ਮੁੱਖ ਮੰਤਰੀ ਬਣਿਆ, ਆਮ ਘਰ ਤੋਂ ਉੱਠ ਕੇ ਕਿਸਾਨਾਂ ਦਾ ਪੁੱਤ ਹੈ।
ਨਹੀਂ ਜੀ, ਉਹਨੂੰ ਤਾਂ ਸੁਰਤ ਕੋਈ ਨਹੀਂ ਰਹਿੰਦੀ, ਰਾਤ ਨੂੰ ਪੈਗ ਲਾ ਲੈਂਦਾ ਵਾ ਤੇ ਸਵੇਰ ਨੂੰ ਮੁੱਕਰ ਜਾਂਦਾ ਜੀ, ਉਹਦੇ ਤੇ ਕੀ ਵਿਸ਼ਵਾਸ ਕਰੀਏ ਅਸੀਂ?
ਹਾਂ, ਅੱਛਾ, ਹੁਣ ਤੁਹਾਡੀਆਂ ਟਰਾਲੀਆਂ ਇੱਥੇ ਰੋਕ ਲਈਆਂ, ਇਸ ਤੋਂ ਪਹਿਲਾਂ ਗਈਆਂ ਟਰਾਲੀਆਂ ਕਿਤੇ? ਟਰਾਲੀਆਂ ਅੱਗੇ ਗਈਆਂ?
ਹਾਂਜੀ ਹਾਂਜੀ, ਗਈਆਂ ਸਾਡੀਆਂ ਤੇ ਅੱਗੋਂ ਪਹਿਲੋਂ ਤਾਂ ਕੱਲ ਗਈਆਂ, ਸਾਡਾ ਕੱਲ ਜੱਥਾ ਗਿਆ, ਕੁਛ ਅੱਜ ਜਾਊਗਾ, ਕੁਛ ਆ ਰਹੀਆਂ ਟਰਾਲੀਆਂ ਸਾਡੀਆਂ ਮਗਰ ਹਾਂਜੀ।
ਹੋਰ ਆ ਰਹੀਆਂ। ਹਾਂ, ਜੇਕਰ ਬਾਪੂ ਇੱਥੇ ਰੋਕਦੇ, ਹੁਣ ਅੱਗੇ ਜਾਓਗੇ ਕਿ ਇੱਥੇ ਰੁਕੋਗੇ?
ਅਸੀਂ ਜਾਵਾਂਗੇ ਜੀ, ਅੱਗੇ ਜਾ ਕੇ ਰਵਾਂਗੇ, ਚੰਡੀਗੜ੍ਹ ਦੇ ਵਿੱਚ ਹਾਜ਼ਰ ਹੋਵਾਂਗੇ।
ਹਾਜ਼ਰ ਹੋਵਾਂਗੇ।
ਸਾਡਾ ਮਗਰ ਜੱਥੇ ਆ ਰਹੇ ਬਹੁਤ, ਜਾਵਾਂਗੇ ਉੱਥੇ ਅਸੀਂ।
ਹਾਂ, ਅੱਛਾ, ਪੁਲਿਸ ਲਗਾਤਾਰ ਗ੍ਰਿਫਤਾਰ ਵੀ ਕਰ ਰਹੀ ਹੈ, ਜਿਹੜੇ ਆਗੂ ਨੇ ਵੱਡੇ ਨੂੰ ਗ੍ਰਿਫਤਾਰ।
ਕਰੇ ਵੇ ਸਾਡੇ ਬੰਦੇ ਗ੍ਰਿਫਤਾਰ ਕਰੇ, ਆਵਾਂਗੇ। ਗ੍ਰਿਫਤਾਰ ਤਾਂ ਹੋਈ, ਅਸੀਂ ਤਾਂ ਨਹੀਂ ਗ੍ਰਿਫਤਾਰ, ਸਾਡੇ ਬੰਦੇ ਬੁੜੀਆਂ ਆਉਣਗੇ, ਅਸੀਂ ਚੰਡੀਗੜ੍ਹ ਜਾ ਕੇ ਰਵਾਂਗੇ ਉੱਥੇ ਤੇ ਇਹਦੇ ਨਾਲ ਗੱਲਬਾਤ ਕਰਾਂਗੇ ਉੱਥੇ। ਇਹ ਚਾਰ ਬੰਦੇ ਨੇ ਸਾਡੇ ਪੰਜਾਬ ਦਾ ਜਲੂਸ ਹੀ ਕੱਢ ਕੇ ਰੱਖਦਾ, ਇਹ ਗਾਉਣ ਵਾਲਾ ਬੰਦਾ। ਅਸੀਂ ਵੋਟਾਂ ਪਾ ਰਹੇ ਸੀ ਇਹਨੂੰ ਬਈ ਇਹ ਸਾਡੇ ਪੰਜਾਬ ਦਾ ਬਦਲਾਅ ਲਿਆਊਗਾ, ਇਹਨੇ ਸਾਡਾ ਜਮਾਂ ਹੀ ਦਫਾ ਕਰਕੇ ਰੱਖਤੀ ਹੈ। ਸਾਡੇ ਕਿਸਾਨਾਂ ਦੇ ਨਾਲ ਇਹਨੇ ਉਹ ਕਰੀ ਜਿਹੜੀ ਨਾ ਕਰੀ ਹੋਵੇ।
ਕਹਿੰਦਾ ਮੈਂ ਵੀ ਕਿਸਾਨਾਂ ਦਾ ਪੁੱਤ ਹੀ ਹਾਂ।
ਕਿਸਾਨਾਂ ਦਾ ਪੁੱਤ ਦਾ ਹਾਲਾਤ ਕਰਦਾ ਨਹੀਂ ਸੀ ਉਹ, ਜਿਹੜੇ ਹਾਲਾਤ ਹੁਣ ਸਾਡੇ ਨਾਲ ਕਰੀ ਜਾਂਦਾ।
ਹਾਂ,
ਇਹ ਕਿਸਾਨਾਂ ਦਾ ਪੁੱਤ ਹੀ ਨਹੀਂ ਗਾ ਇਹ, ਨਾ ਇਹ ਪੰਜਾਬ ਦੇ ਰਹਿਣ ਵਾਲਾ, ਖਬਰ ਕੌਣ ਆ ਕੌਣ ਨਹੀਂ।
ਜੇ ਕਿਸਾਨਾਂ ਦਾ ਪੁੱਤ ਹੁੰਦਾ ਫਿਰ ਰੋਕਦਾ ਨਾ ਸਾਨੂੰ।
ਬਾਈ ਰੋਕਦਾ ਨਹੀਂ, ਕਿਸਾਨਾਂ ਦਾ ਪੁੱਤ ਹੁੰਦਾ ਸਾਨੂੰ ਰੋਕਦਾ ਨਾ।
ਆਪਦੇ ਹੱਕਾਂ ਦੀ ਖਾਤਰ ਜਾ ਰਹੇ ਆ ਜੀ
ਅੱਛਾ, ਸੈਂਟਰ ਸਰਕਾਰ ਉਹ ਦਿੱਲੀ ਨਹੀਂ ਜਾਣ ਦਿੰਦੀ ਤੇ ਪੰਜਾਬ ਵਾਲੇ ਤੁਹਾਨੂੰ ਚੰਡੀਗੜ੍ਹ ਨਹੀਂ ਜਾਣ ਦਿੰਦੇ।
ਚੰਡੀਗੜ੍ਹ।
ਚੰਡੀਗੜ੍ਹ ਨਹੀਂ ਜਾਣ ਦਿੰਦਾ ਗਾ। ਹਾਂ, ਚੰਡੀਗੜ੍ਹ ਦਾ ਕੀ ਸਾਡਾ ਅਧਿਕਾਰ ਨਹੀਂ ਜਾਂਦਾ ਉੱਥੇ? ਅਸੀਂ ਜਾਵਾਂਗੇ ਉੱਥੇ, ਜੋ ਮਰਜ਼ੀ ਕਰ ਲੈ, ਜਾ ਕੇ ਰਵਾਂਗੇ ਉੱਥੇ ਨੂੰ।
ਅੱਛਾ, ਮੁੱਖ ਮੰਤਰੀ ਨੇ ਇੱਕ ਗੱਲ ਹੋਰ ਕਹੀ ਹੈ ਕੱਲ, ਕਹਿੰਦੇ ਕਿ ਕਿਸਾਨ ਆਗੂ ਨਾਲੋਂ ਵੱਧ ਮੈਂ ਖੇਤ ਗਿਆ ਹੋਊਂਗਾ, ਮੈਨੂੰ ਪਤਾ ਗੱਲਬਾਤ ਕਿਵੇਂ ਹੋਣੀ ਹੈ।
ਅਸੀਂ ਤਾਂ ਦੇਖਿਆ ਨਹੀਂ, ਅਸੀਂ ਤਾਂ ਜਦੋਂ ਚੱਤੋ ਪੈਰੀ ਉਹਨੂੰ ਆ ਗਾਣੇ ਰੀਲਾਂ 'ਚ ਹੀ ਦੇਖਦੇ ਆ ਭੰਡੀ ਪਾਲਾ ਭੰਡ ਪੁਣਾ ਕਰਦੇ ਆ, ਅਸੀਂ ਤਾਂ ਖੇਤ ਦੇਖਿਆ ਨਹੀਂ।
ਗੱਲਬਾਤ ਗਾਣੇ ਰੀਲਾਂ ਚਲਾਉਂਦੇ ਸੁਣਦੇ, ਨੱਚਦਾ ਵੇਣੇ ਵੀ ਨੱਚੀ ਜਾਂਦਾ, ਉਂਗਲਾਂ ਛਾਪਾਂ ਪਾਈਆਂ, ਪੈਰਾਂ 'ਚ ਕੜੇ ਪਾਏ ਆ।
ਹਾਂ
ਕਿਸਾਨੀ ਬੰਦੇ ਨੂੰ ਪਤਾ ਹੁੰਦਾ ਕਿਸਾਨ ਦਾ, ਕਿਸਾਨ ਰੋ ਰਿਹਾ, ਰੋਡਾਂ ਦੇ ਉੱਤੇ ਰੋ ਰਿਹਾ।
ਤੇ ਪੰਜਾਲੀ ਦੇ ਪਾ ਦੇਵੇ ਰੱਸਾ, ਪਾ ਦੇਵੇ ਪੰਜਾਲੀ ਦੇ, ਇੱਥੇ ਸੱਦ ਲੈਣੇ ਜੇ ਕਿਸਾਨਾਂ ਨੇ, ਪਤਾ ਲੱਗ ਜੂਗਾ ਨਾੜੂਆ ਕਿਵੇਂ ਪਾਈਦਾ ਹੁੰਦਾ।
ਹਾਂ, ਪਤਾ ਨਹੀਂ ਹੋਣਾ ਉਹਨੂੰ।
ਲਾਉਣ ਕਿਤੇ ਪਤਾ ਹੈ ਜਾਂ ਪਾ ਕੇ ਵਿਖਾਵੇ ਨਾੜੂਆ ਕਿਵੇਂ ਪਾਈਦਾ।
ਹਾਂ, ਉਹ ਕੱਲ ਤਾਂ ਮੁੱਖ ਮੰਤਰੀ ਨੇ ਕਿਹਾ ਵੀ ਮੈਂ ਕਿਸਾਨ ਆਗੂਆਂ ਨਾਲੋਂ ਵੱਧ ਗਿਆ ਖੇਤ।
ਕੌਣ? ਭਗਵੰਤ ਮਾਨ?
ਹਾਂ,
ਉਹ ਸ਼ੂਟਿੰਗ ਸ਼ਾਟਿੰਗ ਲਈ ਜਾਂਦਾ ਸੀ
ਸਾਥੋਂ ਪਹਿਲਾਂ ਕਹੋ, ਮੇਰੀ ਤਾਂ 55 ਸਾਲ ਦੀ ਉਮਰ ਹੋਊਗੀ, ਮੈਂ ਤਾਂ ਇੱਥੇ ਸਟੇਜਾਂ ਤੇ ਬੁੜਕਦਾ ਵੇਖਿਆ, ਮੈਂ ਤਾਂ ਕਿਤੇ ਵੇਖਿਆ ਨਹੀਂ।
ਸਰ ਜੀ, ਉਹ ਸ਼ੂਟਿੰਗ ਲਈ ਜਾਂਦਾ, ਸ਼ੂਟਿੰਗ ਗਾਣਾ ਗੁਣਾ ਸ਼ੂਟ ਕਰਨਾ, ਹੋਰ ਸਕੱਟ ਸਕੁੱਟ ਫੇਰ ਖੇਤਾਂ 'ਚ ਜਾਂਦਾ ਜੀ, ਊਂ ਨਹੀਂ।
ਇਹਦੇ ਵਿੱਚ ਜੀ ਅਸੀਂ ਤਾਂ ਇਹਨੂੰ ਵੋਟਾਂ ਪਾਈਆਂ ਸੀ ਬਦਲਾਅ ਖਾਤਰ ਦੀ ਖਾਤਰ ਵੀ ਦੂਜੀਆਂ ਪਾਰਟੀਆਂ ਖਤਮ ਹੈ। ਗੁਰੂ ਸਾਹਿਬ ਦੀ ਬੇਅਦਬੀ ਕਰਾਈ ਇਹਨਾਂ ਨੇ ਬਹਿਬਲ ਕਲਾਂ ਦੇ ਵਿੱਚ। ਇਹਨੂੰ ਵੋਟਾਂ ਅਸੀਂ ਤਾਂ ਪਾਈਆਂ ਸੀ ਬਈ ਇਹ ਬਦਲਾਅ ਲਿਆਊਗਾ, ਨਹੀਂ ਤਾਂ ਸਾਡੀ ਜਮਾਂ ਨਿੱਜ ਦੀ ਪੱਟ ਕੇ ਰੱਖਦੀ, ਜਲੂਸ ਹੀ ਕੱਢ ਕੇ ਰੱਖਦਾ ਸਾਡਾ ਇਹਨੇ। ਅਸੀਂ ਤਾਂ ਇਹ ਜਿਹਾ ਬੰਦਾ ਹੀ ਨਹੀਂ ਵੇਖਣਾ ਜਿਹੜਾ ਕਹਿੰਦਾ ਮੈਂ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਆਉਣ ਨਹੀਂ ਦੇਣਾ। ਕੀ ਗੱਲ, ਸਾਨੂੰ ਕੋਈ ਅਧਿਕਾਰ ਨਹੀਂ ਚੰਡੀਗੜ੍ਹ ਆਉਣਾ? ਸਾਡਾ ਚੰਡੀਗੜ੍ਹ ਦੇ ਵਿੱਚ ਕੋਈ ਹਿੱਸਾ ਨਹੀਂ, ਜਾ ਨਹੀਂ ਸਕਦੇ। ਆਂਦਾ ਮੈਂ ਤੁਹਾਨੂੰ ਆਉਣ ਨਹੀਂ ਦੇਣਾ, ਅਸੀਂ ਜਾ ਕੇ ਰਵਾਂਗੇ। ਸਾਡੇ ਆਗੂ ਬੰਦੇ ਫੜੇ ਹੋਏ ਆ, ਪਰਸੋਂ ਰਾਤ ਉਹਨੇ ਛਾਪੇ ਮਰਾਏ ਆ, ਸਾਨੂੰ ਸਭ ਪਤਾ ਲੱਗੀ ਜਾਂਦਾ ਵੀ ਜਿਹੜਾ ਕੰਮ ਇਹਨੇ ਕਰਿਆ ਹੋਰ ਕਿਸੇ ਸਰਕਾਰ ਨੇ ਕੰਮ ਹੀ ਨਹੀਂ ਕਰਿਆਗਾ।
ਅੱਛਾ, ਮੁੱਖ ਮੰਤਰੀ ਨੇ ਸੈਂਟਰ ਨੂੰ ਕਿਹਾ ਸੀਗਾ ਕਿ ਤੁਹਾਨੂੰ ਰਾਜਧਾਨੀ ਵਿੱਚ ਕਿਉਂ ਨਹੀਂ ਆਉਣ ਦਿੰਦੇ, ਤੇ ਹੁਣ ਤੁਹਾਨੂੰ ਪੰਜਾਬ ਦੀ ਰਾਜਧਾਨੀ ਵਿੱਚ ਕਿਉਂ ਨਹੀਂ ਜਾਣ ਦਿੰਦੇ?
ਜਦ ਇਹ ਸਾਨੂੰ ਇਹ ਕੀ ਪਤਾ ਜਦੋਂ ਅੱਗੇ ਅਸੀਂ ਦਿੱਲੀ
ਇੱਕ ਚੀਜ਼ ਹੀ ਹੈ ਜੀ, ਇਹ ਦੋਵੇਂ ਪਾਰਟੀਆਂ ਇੱਕ ਚੀਜ਼ ਹੀ ਹੈ ਜੀ, ਬਸ ਲੋਕਾਂ ਨੂੰ ਮੂਰਖ ਬਣਾਈ ਜਿਹੜੇ ਉਹ ਮਾਰੂ ਨੀਤੀਆਂ ਬੀਜੇਪੀ ਦੀਆਂ, ਉਹੀ ਇਹ ਝਾੜੂ ਵਾਲਿਆਂ ਦੀਆਂ ਜੀ।
ਇੱਕ ਚੀਜ਼ ਆ, ਬੀਜੇਪੀ ਦਾ ਬੰਦਾ ਇਹ ਸਾਰੀ ਗੱਲਬਾਤ ਕਰਾਈ ਜਾਂਦਾ। ਜਾਵਾਂਗੇ ਅਸੀਂ ਜਿੱਥੇ ਮਰਜ਼ੀ ਇਹ ਡੱਕ ਲਵੇ, ਚੰਡੀਗੜ੍ਹ ਦੇ ਵਿੱਚ ਜਾ ਕੇ ਰਹਿਣਾ ਰਹਿਣਾ ਹੀ ਅਸੀਂ।
ਹਾਂ,
ਬੰਦੇ ਸਾਡੇ ਫੜੇ ਹੋਏ, ਟਰਾਲੀਆਂ ਗਾਡੀਆਂ ਆ ਰਹੀਆਂ, ਜਾਵਾਂਗੇ, ਪਹੁੰਚਾਂਗੇ ਉੱਥੇ, ਸਾਰਾ ਕੁਝ ਕਰਾਂਗੇ ਜਾ ਕੇ ਉੱਥੇ।
ਜੇਕਰ ਗ੍ਰਿਫਤਾਰ ਕਰਦੇ, ਗ੍ਰਿਫਤਾਰੀ ਦਵੋਗੇ ਫਿਰ?
ਹਾਂਜੀ ਹਾਂ, ਕਹਿੰਦੇ ਹਾਂ, ਜਿੰਨੇ ਮਰਜ਼ੀ ਗ੍ਰਿਫਤਾਰ ਕਰਨ, ਜਿਵੇਂ ਮਰਜ਼ੀ ਕਰ ਲਵੇ, ਅਸੀਂ ਤਿਆਰ ਉਵੇਂ ਤਿਆਰ, ਜਿਵੇਂ ਇਹਦੀ ਮਰਜ਼ੀ ਆ।
ਹਾਂ, ਤੁਸੀਂ ਤਿਆਰ ਆ? ਹਾਂ,
ਸਾਡੇ ਟਰੈਕਟਰ ਫੜ ਲਿਓ, ਸਾਨੂੰ ਫੜ ਲਵੇ, ਸਾਡੀਆਂ ਭੈਣਾਂ ਵੀ ਆ ਰਹੀਆਂ ਮਗਰ, ਮਾਤਾ ਵੀ ਆ ਰਹੀਆਂ ਸਾਰੀਆਂ।
ਕਾਫੀ ਗਿਣਤੀ ਆ ਰਹੀ ਤੁਹਾਡੀ ਪਹਿਲਾਂ।
ਹਾਂ, ਸਾਡੀ ਗਿਣਤੀ ਆਈ ਜਾਣੀ, ਗਿਣਤੀ ਜਾਂ ਜਿੰਨਾ ਮਰਜ਼ੀ ਰੋਕ ਲਵੇ, ਗਿਣਤੀ ਸਾਡੀ ਆਈ ਜਾਣੀ ਹੈ, ਜਾਂ ਹੋਈ ਜਾਣੀ ਗਿਣਤੀ ਹੈ।
ਆਈ ਜਾਣੇ ਜੀ ਇਹ ਤਾਂ ਜੀ।
ਹਾਂ ਬਿਲਕੁਲ। ਅੱਛਾ, ਕਿਵੇਂ ਦੇਖਦੇ ਹੋ ਜੀ ਜਿਹੜੇ ਆਗੂ ਨੇ ਤੁਹਾਡੇ ਸੀਨੀਅਰ ਆਗੂ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ, ਉਹ ਕਹਿੰਦੇ ਆ ਕਿ ਹੁਣ ਜਿਹੜਾ ਮੋਰਚਾ ਆ ਉਹ ਕਿਤੇ ਨਾ ਕਿਤੇ ਡਗਮਗਾ ਗਿਆ।
ਨਹੀਂ ਜੀ, ਕੋਈ ਡਗਮਗਾ ਨਹੀਂ ਰਿਹਾਗਾ। ਮੋਰਚੇ 'ਚ ਅਸੀਂ ਹਰ ਹਾਲਤ ਪਹੁੰਚਾਂਗੇ, ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ। ਕੋਈ ਗੱਲ ਨਹੀਂ, ਹਨੂਮਾਨ ਇੱਕੋ ਜਿਹੇ ਹੁੰਦੇ ਆ ਜੀ, ਅੱਜ ਸਾਨੂੰ ਫੜ ਲੈਣਗੇ, ਕੋਈ ਨਹੀਂ, ਫੇਰ ਕਿਹੜਾ ਇਹਨੇ ਸਾਡੇ ਮੱਥੇ ਨਹੀਂ ਲੱਗਣਾਗਾ।
ਇਹ ਮਤਲਬ ਅੱਜ ਦਾ ਨਹੀਂਗਾ, ਇਸ ਤੋਂ ਬਾਅਦ ਵੀ ਹੈ, ਜਦੋਂ ਮਰਜ਼ੀ ਪਹੁੰਚ ਸਕਦੇ।
ਹਾਂਜੀ, ਬਾਹਰ ਵੀ ਇਹ ਚੱਲਦਾ ਹੀ ਰਹਿਣਾ, ਬਾਅਦ 'ਚ ਵੀ ਚੱਲਦਾ ਹੀ ਰਹਿਣਾ ਜੀ, ਇਹ ਤਾਂ ਚੱਲੂਗਾ ਜੀ ਜਿੰਨਾ ਚਿਰ ਇਹ ਮਾਫੀ ਨਹੀਂ ਮੰਗਦਾ ਹੈਗਾ।
ਅੱਛਾ, ਮਾਫੀ ਵੀ ਮੰਗਵਾਉਣੀ ਆ।
ਮਾਫੀ ਮੰਗਾਵਾਂਗੇ ਜੀ, ਮਾਫੀ ਤਾਂ ਇਹਨੂੰ ਮੰਗਣੀ ਪੈਣੀ ਹੈ।
ਹਾਂ ਹਾਂ। ਅਰੇ ਬਾਬੂ, ਇੱਕ ਚੀਜ਼ ਹੋਰ ਆ, ਮੁੱਖ ਮੰਤਰੀ ਦਾ ਬਿਆਨ ਆਇਆ ਵੀ ਹਰ ਗੱਲ ਤੇ ਸੜਕਾਂ ਘੇਰਨੀਆਂ, ਚੱਕੇ ਜਾਮ ਕਰਨੇ, ਇਹ ਕੋਈ ਹੱਲ ਨਹੀਂਗਾ, ਲੋਕ ਤੰਗ ਹੁੰਦੇ ਇਹਦੇ ਨਾਲ।
ਲੋਕੀ ਜੀ ਉਹਨੂੰ ਤੰਗ ਹੁੰਦੇ, ਲੋਕੀ ਤੰਗ ਹੋਈ ਸੜਕਾਂ ਘੇਰਦੇ ਆ ਲੋਕੀ ਚਾਹ ਦੇ ਮਾਰੇ। ਬਿਨਾਂ ਵਜ੍ਹਾ ਤੋਂ ਕੌਣ ਰੋਕਦਾ? ਬਿਨਾਂ ਵਜ੍ਹਾ ਸਾਨੂੰ ਇਹ ਮੁਲਾਜ਼ਮ ਵਿਚਾਰੇ ਕਿਵੇਂ ਰੋਕਣਗੇ? ਵਜ੍ਹਾ ਕਰਦਾ ਕਰਕੇ ਹੀ ਰੋਕਦੇ ਰੋਡ। ਸਾਰੇ ਗੱਲ ਦੇ ਵਿੱਚ ਪਰੇਸ਼ਾਨੀ, ਕੋਈ ਚਿੱਟਾ ਨਹੀਂ ਕਹਿੰਦਾ ਮੈਂ ਚਿੱਟਾ ਬੰਦ ਕਰ ਦੂੰਗਾ। ਸਾਡੇ ਪਿੰਡ ਦੇ ਵਿੱਚ 7 ਮੁੰਡੇ ਮਰੇ ਚਿੱਟਾ ਖਾ ਕੇ, ਸਰੇਆਮ ਚਿੱਟਾ ਵਿਕੀ ਜਾਂਦਾ ਯਾਰ।
ਮਿਲਦਾ ਨਸ਼ਾ ਮਿਲਦਾ ਵਾਧੂ,
ਗੱਲਾਂ ਵਾਧੂ, ਜਿੰਨਾ ਮਰਜ਼ੀ ਚਿੱਟਾ ਮਰਜ਼ੀ ਲੈ, ਜਿੰਨਾ ਸਾਡੇ ਪਿੰਡ 'ਚ ਨਾ ਲੋਕਾਂ ਦੇ ਮੁੰਡੇ ਮਰ ਗਏ ਸੀ, 7 ਲੋਕਾਂ ਦੇ ਇਕੱਲੇ ਇਕੱਲੇ ਮੁੰਡੇ ਮਰ ਗਏ। ਕੋਈ ਵੀ ਨਹੀਂ ਯਾਰ ਵਾਅਦਾ ਪੂਰਾ ਕਰਿਆ ਹੀ ਨਹੀਂ, ਕੋਈ ਗੱਲਬਾਤ ਨਹੀਂ। ਝੋਨਾ ਦੇ ਵਿੱਚ ਤਾਂ ਨੇ ਉੱਥੇ ਲੋਕਾਂ ਦੀ ਹਾਲਾਤ ਬੁਰੀ ਕਰੀ।
ਪਰ ਹਾਲਾਤ ਹੁਣ ਵੋਟਾਂ ਦੇ ਵਿੱਚ ਵੀ 1.5 ਸਾਲ ਹੈ, ਕੀ ਹਾਲਾਤ ਹੋਣਗੇ ਇਹਨਾਂ ਦੇ?
ਹਾਲਾਤ ਇਹਦੇ ਮਾੜੇ, ਅਸੀਂ ਗਾਂਹ ਨੂੰ ਯਾਰ ਕੁਛ ਵੀ ਹੋ ਜਾਏ ਅਸੀਂ ਇਹਨੂੰ ਆਉਣ ਨਹੀਂ ਦੇਣਾ ਗਾਂਹ ਨੂੰ, ਇਹਨੂੰ ਅਸੀਂ ਆਉਣ ਨਹੀਂ ਦੇਣਾ, ਇਹਨਾਂ ਬਹੁਤ ਭੈੜੀ ਕਰਾਂਗੇ ਅਸੀਂ, ਇਹਨੂੰ ਦੱਸਤੀ ਗੱਲ।
ਆਉਣ ਨਹੀਂ ਦੇਣਾ। ਜਿਵੇਂ ਤੁਹਾਨੂੰ ਹੁਣ ਚੰਡੀਗੜ੍ਹ ਨਹੀਂ ਜਾਣਦੇ, ਤੁਹਾਨੂੰ ਪਿੰਡਾਂ ਵਿੱਚ ਆਉਣ ਦਿਓਗੇ ਇਹਨਾਂ ਨੂੰ ਫਿਰ ਤੁਸੀਂ?
ਇਹ ਪਿੰਡਾਂ ਦੇ ਨਹੀਂ, ਅਸੀਂ ਨਹੀਂ ਆਉਣ ਦੇਣਾ ਪਿੰਡਾਂ ਦੇ ਵਿੱਚ। ਅਸੀਂ ਜਿਵੇਂ ਅੱਗੇ ਕਰੀ ਹੋਵੇ MLA ਨਾਲ ਵੀ ਐਵੇਂ ਕਰਾਂਗੇ, ਇਹਦੇ ਨਾਲ ਵੀ ਅਸੀਂ ਐਵੇਂ ਕਰਾਂਗੇ, ਜੋ ਮਰਜ਼ੀ ਕਰ ਲਵੇ।
ਜਦੋਂ ਇਹ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੰਦਾ, ਪਿੰਡਾਂ 'ਚ ਕਾਹਤੋਂ ਆਊ ਜੀ ਇਹ? ਆਉਣ ਨਹੀਂ ਦੇਣਾ ਪਿੰਡਾਂ 'ਚ।
ਆਉਣ ਨਹੀਂ ਦੇਣਾ।
ਹਾਂਜੀ।
ਠੀਕ ਹੈ, ਤਾਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਮੋਗਾ ਲੁਧਿਆਣਾ ਰੋਡ ਦੀਆਂ, ਜਿੱਥੇ ਕਿ ਜਿਹੜੀਆਂ ਗੱਡੀਆਂ ਨੇ ਉਹ ਵੀ ਆ ਰਹੀਆਂ ਨੇ, ਜਿਨ੍ਹਾਂ ਦੇ ਮਗਰ ਝੰਡੇ ਲੱਗੇ ਆ, ਉਹ ਝੰਡੇ ਲਵਾਏ ਜਾ ਰਹੇ ਆ। ਬਾਈ, ਕਿਵੇਂ ਦੇਖਦੇ ਹੋ, ਝੰਡੇ ਲਵਾ ਰਹੇ ਆ ਤੁਹਾਡੇ ਕਿਸਾਨੀ ਵਾਲੇ?
ਹਾਂਜੀ।
ਤਾਂ ਇਹਨਾਂ ਦਾ ਕੁਝ ਕਹਿਣਾ ਨਹੀਂ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਟਰਾਲੀਆਂ ਨੇ, ਟਰਾਲੀਆਂ ਦੇ ਵਿੱਚ ਕਿਸਾਨਾਂ ਦਾ ਸਮਾਨ ਰੱਖਿਆ ਹੋਇਆ ਜਿਹੜਾ ਕਿ ਚੰਡੀਗੜ੍ਹ ਜਾ ਰਹੇ ਸੀਗੇ। ਵਿੱਚ ਦੇਖ ਸਕਦੇ ਹੋ ਕਿ ਪੂਰਾ ਆਪਣਾ ਸਮਾਨ ਹੈ, ਕੱਪੜੇ ਲੈ ਕੇ ਇੰਤਜ਼ਾਮ ਕਰਕੇ ਇੱਥੋਂ ਜਾ ਰਹੇ ਆ, ਪਰ ਪੁਲਿਸ ਦੇ ਵੱਲੋਂ ਉੱਥੇ ਰੋਕ ਲਿਆ ਗਿਆ। ਹੁਣ ਅੱਗੇ ਦੇਖਦੇ ਹਾਂ ਕਿ ਕਿਸਾਨ ਇੱਥੇ ਕੋਈ ਧਰਨਾ ਦਿੰਦੇ ਨੇ, ਪ੍ਰੋਟੈਸਟ ਕਰਦੇ ਨੇ। ਇੱਥੇ ਔਰਤਾਂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਕਿਵੇਂ ਦੇਖਦੇ ਹੋ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਮੈਂ ਕਿਸਾਨਾਂ ਦਾ ਪੁੱਤ, ਫਿਰ ਜਾਣ ਕਿਉਂ ਨਹੀਂ ਦਿੰਦੇ ਕਿਸਾਨਾਂ ਨੂੰ ਅੱਗੇ?
ਨਹੀਂ ਜੀ, ਕਿਸਾਨ ਦਾ ਪੁੱਤ ਹੈ ਹੀ ਨਹੀਂ ਇਹ। ਇਹ ਕੱਲੀਆਂ ਕਮੇਡੀਆਂ ਹੀ ਕਰਨ ਜਾਂਦਾ, ਹੋਰ ਕੁਛ ਨਹੀਂ। ਇਹ ਕਿਸਾਨਾਂ ਦੇ ਦਰਦ ਨੂੰ ਜਮਾਂ ਨਹੀਂ ਸਮਝ ਸਕਦਾ। ਜੇ ਕਿਸਾਨਾਂ ਦੇ ਦਰਦ ਨੂੰ ਸਮਝਦਾ ਹੁੰਦਾ ਤੇ ਮੀਟਿੰਗ ਛੱਡ ਕੇ ਨਹੀਂ ਭੱਜਦਾ ਸੀਗਾ, ਉੱਥੇ ਗੱਲਬਾਤ ਕਰਦਾ। ਗੱਲਬਾਤ ਕਿਉਂ ਨਹੀਂ ਕੀਤੀ? ਕਿਸਾਨਾਂ ਨੇ ਪੁੱਛਿਆ ਸੀਗਾ ਵੀ ਪਹਿਲਾਂ ਤੁਹਾਡੇ ਕੋਲੇ ਖੁੱਲਾ ਟਾਈਮ ਹੈ, ਕਹਿੰਦਾ ਹਾਂ, ਤੇ ਫਿਰ ਵਿਚਾਲੋਂ ਉੱਠ ਕੇ ਕਿਉਂ ਭੱਜਿਆ? ਜੇ ਕਿਸਾਨ ਦਾ ਪੁੱਤ ਹੁੰਦਾ, ਉਹਨਾਂ ਦੀਆਂ ਗੱਲਾਂ ਸੁਣਦਾ, ਤਾਂ ਫਿਰ ਅਸੀਂ ਮੰਨਦੇ ਵੀ ਇਹ ਕਿਸਾਨ ਦਾ ਪੁੱਤ ਹੈ। ਇਹ ਕਿਸਾਨ ਦਾ ਪੁੱਤ ਨਹੀਂ, ਇਹ ਕਮੇਡੀਆਂ ਕਰਨ ਜੋਗਰਾ ਹੀ ਹੈ, ਸਟੇਜਾਂ ਤੇ ਨੱਚਣ ਜੋਗਰਾ ਹੀ ਹੈ, ਹੈ ਨਹੀਂ ਇਹਦੇ ਪੱਲੇ ਕੱਖ।
ਅੱਛਾ, ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਮੰਗਾਂ ਕੋਈ ਨਜਾਇਜ਼ ਮੰਗਾਂ ਜਿਹੜੀਆਂ ਮੰਨੀਆਂ ਨੇ, ਜਿਹੜੀਆਂ ਕਹਿੰਦੇ ਆ ਕਿ ਭੱਜ ਭੱਜ ਕੇ ਛੱਡ ਕੇ ਮੀਟਿੰਗ?
ਜਾਇਜ਼ ਮੰਗਾਂ, ਕੋਈ ਨਜਾਇਜ਼ ਮੰਗ ਨਹੀਂ। MSP ਮੰਗੀ ਹੈ, ਹੋਰ ਉਹ ਤੋਂ ਕੀ ਮੰਗ ਲਿਆ? ਕੁਛ ਨਹੀਂ ਮੰਗਿਆ ਉਹ ਤੋਂ।
ਉਹ ਤਾਂ ਜਦੋਂ ਸਰਕਾਰ ਇਹ ਚੁਟਕੀ ਮਾਰ ਕੇ ਦੇ ਰਹੀ ਸੀ ਕਿ MSP ਕਿ ਐਂ ਦੇ ਦਿਆਂਗੇ ਜਿਹੜੀ
ਹਾਂ, ਉਹ ਤਾਂ ਫਿਰ ਗੱਪ ਹੈ ਨਾ। ਇਹ ਗੱਪ ਮਾਰ ਕੇ ਲੋਕਾਂ ਨੂੰ ਵੋਟਾਂ ਮੰਗਣੀਆਂ ਹੁੰਦੀਆਂ, ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਸਾਡੀਆਂ ਵੋਟਾਂ ਲੈ ਕੇ ਹੀ ਇਹ ਸਾਡੇ, ਅਸੀਂ ਆਪਣੇ ਪੈਰ ਆਪ ਕੁਹਾੜਾ ਮਾਰਿਆ, ਇਹਨੂੰ ਅਸੀਂ ਵੋਟਾਂ ਪਾਈਆਂ, ਸਾਡੀਆਂ ਵੋਟਾਂ ਨਾਲ ਹੀ ਇਹ ਜਿੱਤਿਆ ਤੇ ਸਾਡੇ ਤੇ ਹੀ ਜ਼ੁਲਮ ਕਰ ਰਿਹਾ ਅੱਜ।
ਤਾਂ ਜਿਹੜਾ ਕੁਝ ਇਹ ਕਰ ਰਹੇ ਆ, ਮੰਨ ਲਓ ਆਉਣ ਵਾਲੇ ਸਮੇਂ ਵਿੱਚ ਕੀ ਕਰੋਗੇ? ਜਿਵੇਂ ਤੁਹਾਨੂੰ ਚੰਡੀਗੜ੍ਹ ਨਹੀਂ ਜਾਣ ਦਿੰਦਾ, ਤੁਸੀਂ ਇਹਨਾਂ ਨੂੰ ਪਿੰਡਾਂ ਵਿੱਚ ਆਉਣ ਦਿਓਗੇ?
ਨਾ, ਜੁੱਤੀ ਫੇਰਾਂਗੇ ਲਾ ਕੇ। ਹਾਂ, ਅਸੀਂ ਤਾਂ ਪਿੰਡ 'ਚ ਵੜਨ ਵੀ ਨਹੀਂ ਦਿੰਦੇ। ਪਹਿਲਾਂ ਹੋਈ ਹੈ ਜਿਵੇਂ, ਉਵੇਂ ਹੀ ਇਹਦੇ ਨਾਲ ਕਰਾਂਗੇ। ਬਾਂਝੇ ਫਿਰ ਹੁਣ ਵੋਟਾਂ ਲੈ ਲੈ ਸਾਥੋਂ, ਲੈ ਲੂਗਾ ਵੋਟਾਂ? ਨਹੀਂ ਲੈ ਸਕਦਾ। ਚਿੱਟਾ ਤਾਂ ਬੰਦ ਨਹੀਂ ਕਰਾ ਸਕਿਆ।
ਚਿੱਟਾ ਵਿਕਦਾ? ਰੇਡਾਂ ਮਾਰ ਰਹੀ ਹੈ ਪੁਲਿਸ, ਕੱਲ ਚਲਾਇਆ ਨਵਾਂ ਮਿਸ਼ਨ ਇਹਨਾਂ ਨੇ, ਰੇਡਾਂ ਮਾਰ ਰਹੀ ਹੈ ਲਗਾਤਾਰ ਪਿੰਡਾਂ ਸ਼ਹਿਰਾਂ ਵਿੱਚ।
ਹਾਂ, ਵਾਧੂ। ਪਤਾ ਨਹੀਂ ਸਾਨੂੰ ਤਾਂ, ਸਾਡੇ ਤਾਂ ਪਿੰਡ ਵਾਧੂ ਵਿਕਦਾ ਹੈ, ਵਾਧੂ ਮੁੰਡੇ ਨਸ਼ਾ, 10-10 ਸਾਲਾਂ ਦੇ ਜਵਾਕ ਨਸ਼ਾ ਕਰ ਰਹੇ ਐ। ਮਾਵਾਂ ਬਿਲਕਦੀਆਂ, ਮਾਵਾਂ ਵਿਲਕਦੀਆਂ, ਚਿੱਟੇ ਵਾਲਿਆਂ ਤੇ ਕੋਈ ਐਕਸ਼ਨ ਨਹੀਂ ਲੈਂਦੇ। ਘਰ ਢਾਈ ਜਾਂਦੇ, ਕੀ ਪਤਾ ਕਿਹਦੇ ਘਰ ਢਾਈ ਜਾਂਦੇ, ਸਾਨੂੰ ਤਾਂ ਕੋਈ ਪਤਾ ਨਹੀਂ। ਪਰ ਸਾਡੇ ਤਾਂ ਉਹੀ ਬੁਰਾ ਹਾਲ ਹੈ ਪਿੰਡਾਂ 'ਚ। ਅਸੀਂ ਤਾਂ ਦੇਖਿਆ ਨਹੀਂ ਕਿਤੇ ਵੀ ਇਹਨੇ ਨਸ਼ਾ ਬੰਦ ਕਰਾਤਾ।
ਨਸ਼ਾ ਤਾਂ ਵਧਿਆ ਵਾ ਉਦੋਂ, ਨਸ਼ਾ ਘਟਿਆ ਨਾ, ਨਸ਼ਾ ਤਾਂ ਵਧਿਆ ਵਾ ਉਦੋਂ, ਸਰੇਆਮ ਦੇ ਵੇਚੀ ਜਾਂਦੇ ਲੋਕੀ ਨਸ਼ਾ।
ਹੈਂ ਬਾਪੂ, ਜਿਵੇਂ ਰਾਤ ਨੂੰ ਬਾਪੂ ਆਗੂ ਚੱਕ ਲਏ ਕਿਸਾਨਾਂ ਦੇ ਤੇ ਉਵੇਂ ਚਿੱਟੇ ਵਾਲੇ ਫੜੇ ਕਦੇ ਆਏ ਜਾ ਕੇ?
ਕੋਈ ਨਹੀਂ ਫੜੇਗਾ, ਛੱਡਿਆ ਹੋਇਆ ਤੜਕੇ ਨੂੰ ਫਰਾਏ ਹੁਣ ਛੱਡ ਦਿੰਦੇ ਆ, ਪੈਸੇ ਲੈ ਕੇ, ਪੈਸੇ ਲੈਣੇ ਛੱਡੀ ਜਾਂਦੇ ਆ। ਉਹਦੇ ਪੁਲਿਸ ਨੂੰ 5000 ਰੁਪਇਆ ਮਾਰ ਛੱਡੀ ਜਾਂਦੇ ਆ।
ਹਾਂ, ਹੁਣ ਸਰਕਾਰ ਘਰ ਘੁਰ ਵੀ ਢਾਹ ਰਹੀ ਹੈ, ਕਹਿੰਦੇ ਕਿ ਨਸ਼ੇ ਵਾਲਿਆਂ ਦੇ ਘਰ ਢਾਹ ਤੇ।
ਇਹਦਾ ਬਹੁਤ ਕੁਝ ਵਿਖਾਵਾ ਬਹੁਤ ਕੁਝ ਕਰਨਗੇ, ਬਣਦੇ ਮਾਰੇ ਬਹੁਤ ਕੁਝ ਕਰਨਗੇ, ਵਿਖਾਵਾ ਕਰਨਗੇ ਇਹ, ਪਰ ਨਹੀਂ ਬਣਦੇ ਲੋਕੀ, ਬਹੁਤ ਕੁਝ ਕਰਨਗੇ ਇਹ। ਇਹ ਬਸ ਇਹਨਾਂ ਨੇ ਪੰਗਾ ਪੁੱਠਾ ਹੀ ਲੈ ਲਿਆ, ਕਿਸਾਨਾਂ ਨੇ ਪੰਗਾ ਲੈ ਕੇ ਲਈ ਪੁੱਠਾ ਲਿਆ ਇਹਨਾਂ ਨੇ।
ਪੁੱਠਾ ਲੈ ਲਿਆ SKM ਨਾਲ।
ਹਾਂ, ਹੁਣ ਕਿਸਾਨ ਜਿਵੇਂ ਵੀ ਜਿੱਥੇ ਦੀ ਮਰਜ਼ੀ ਕਰ ਲੈ, ਚੰਡੀਗੜ੍ਹ ਵੀ ਅਸੀਂ ਜਾਵਾਂਗੇ, ਜੋ ਮਰਜ਼ੀ ਕਰਾ ਲਵੇ, ਸੜਕਾਂ ਬੰਦ ਕਰ ਲਵੇ, ਕੁਛ ਕਰ ਲਵੇ, ਅਸੀਂ ਜਿੱਥੇ ਵੀ ਸਾਨੂੰ ਰੋਕਣਗੇ ਉੱਥੇ ਰੋਕਾਂਗੇ, ਪਰ ਅਸੀਂ ਪਹੁੰਚਾਂਗੇ, ਪਹੁੰਚਾਂਗੇ। ਸਾਡੇ ਆਗੂ ਅੰਦਰ ਕਰੇ ਵੇ ਮੋਗੇ ਦੇ ਵਿੱਚ ਪੰਜ ਸੱਤ ਉੱਥੇ ਬੈਠ ਜਾਣਾ ਬਸ।
ਜਿਵੇਂ ਆਗੂਆਂ ਨੇ ਕਿਹਾ ਜਿੱਥੇ ਰੋਕ ਲਿਆ ਉੱਥੇ ਬੈਠ ਕੇ ਧਰਨਾ ਦੇਣਾ, ਇੱਥੇ ਬੈਠੋਗੇ ਹੁਣ?
ਹਾਂ ਹਾਂ, ਇੱਥੇ ਬੈਠਾਂਗੇ, ਸਾਡੇ ਬੰਦੇ ਹੋਰ ਵੀ ਆਉਣਗੇ, ਹੋਰ ਬੈਠਾਂਗੇ।
ਹਾਂਜੀ,
ਸ਼ਾਂਤੀ, ਕੋਈ ਧੱਕਾ ਮੁੱਕੀ ਨਹੀਂ, ਸ਼ਾਂਤੀ ਨਹੀਂ।
ਸ਼ਾਂਤੀ ਅਸੀਂ ਕੋਈ ਨਹੀਂ ਹਿਲਜੁਲ ਕਰਨੀ ਨਾ ਇਹ ਮੁਲਾਜ਼ਮ।
ਹੁਣ ਸਾਈਡ ਤੇ ਬੈਠੋਗੇ ਇੱਥੇ?
ਹਾਂ, ਇੱਥੇ ਬੈਠਾਂਗੇ,
ਹਾਂ, ਇੱਥੇ ਬੈਠਾਂਗੇ, ਜਿੱਥੇ ਸਾਨੂੰ ਮੁਲਾਜ਼ਮ ਰੋਕਣਗੇ ਉੱਥੇ ਬਹਿ ਜਾਣਾ, ਠੀਕ ਹੈ
ਠੀਕ ਹੈ
ਕੋਈ ਧੱਕਾ ਮੁੱਕੀ ਨਹੀਂ ਜੀ, ਕੋਈ ਜਦਬਾਜੀ ਨਹੀਂ।
ਨਾ। ਸਾਡੀ ਇਹਨਾਂ ਵਿਚਾਰਿਆਂ ਨਾਲ ਕੋਈ ਜਦ ਬਾਈ, ਅਸੀਂ ਇੱਥੇ ਬੈਠਾਂਗੇ, ਸਾਡੇ ਮਗਰ ਆਓਗੇ। 15 ਦਿਨ ਬੈਠੇ ਨਾਲ ਮਹੀਨਾ ਭਰ ਜਾਵਾਂਗੇ, ਉੱਥੇ ਜਾ ਕੇ ਰਵਾਂਗੇ ਅਸੀਂ, ਹਟਣਾ ਜਿੰਨੇ ਦਿਨ ਬਾਅਦ ਜਾਵਾਂਗੇ ਉੱਥੇ ਜਾ ਕੇ ਰਵਾਂਗੇ, ਠੀਕ ਹੈ।
ਠੀਕ ਹੈ, ਜਿੰਨੇ ਦਿਨ ਮਰਜ਼ੀ ਬਣਾ ਹੋਵੇ ਗਾਹਾਂ ਜਾਓਗੇ ਬਾਅਦ। ਠੀਕ ਹੈ, ਧੰਨਵਾਦ ਜੀ। ਤਾਂ ਗੱਲ।
ਬਾਤ ਕੀਤੀ ਕਿਸਾਨਾਂ ਦੇ ਨਾਲ, ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ ਚੰਡੀਗੜ੍ਹ ਹੈ ਉਹ ਜਾਣਾ ਹੀ ਜਾਣਾ, ਚਾਹੇ ਸਾਨੂੰ ਇੱਥੇ 10 ਦਿਨ ਬਹਿਣਾ ਪਵੇ, ਚਾਹੇ 15 ਦਿਨ, ਤਾਂ ਇਸ ਤੋਂ ਬਾਅਦ ਅਸੀਂ ਚੰਡੀਗੜ੍ਹ ਜਾਵਾਂਗੇ। ਜਿੰਨੇ ਦਿਨ ਸਾਨੂੰ ਪੁਲਿਸ ਇੱਥੇ ਰੋਕੂਗੀ, ਅਸੀਂ ਉਹਨਾਂ ਦਿਨ ਇੱਥੇ ਰੋਕ ਕੇ ਰਵਾਂਗੇ। ਤਸਵੀਰ ਦਿਖਾ ਦਿੰਦੇ ਹਾਂ ਦੂਸਰੇ ਪਾਸੇ ਕਿ ਇੱਥੇ ਜਿਹੜੀ ਪੁਲਿਸ ਹੈ ਉਹ ਵੱਡੇ ਪੱਧਰ ਤੇ ਖੜੀ ਹੈ, ਜਿਹੜੇ ਕਿਸਾਨ ਨੇ ਉਹਨਾਂ ਨੂੰ ਰੋਕ ਲਿਆ ਗਿਆ ਹੈ। ਕਿਸਾਨਾਂ ਦਾ ਕਹਿਣਾ ਕਿ ਅਸੀਂ ਜਿਹੜੀ ਸਰਕਾਰ ਗਲਤ ਚੁਣ ਲਈ ਹੈ। ਕਾਫੀ ਕੁਝ ਜੋ ਕੁਝ ਸੁਣਿਆ, ਉਮੀਦ ਕਰਦੇ ਹਾਂ ਕਿ ਸਰਕਾਰ ਕੋਈ ਹੱਲ ਕਰੇ ਆਉਣ ਵਾਲੇ ਸਮੇਂ ਵਿੱਚ। ਲਗਾਤਾਰ ਦੇਖ ਸਕਦੇ ਹੋ ਕਿ ਜਿਹੜੇ ਕਿਸਾਨਾਂ ਦੇ ਲੀਡਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਹੁਣ ਥਾਂ ਥਾਂ ਉੱਤੇ ਨਾਕੇ ਨੇ। ਇਹ ਜਿਹੜਾ ਨਾਕਾ ਆ ਮੋਗਾ ਲੁਧਿਆਣਾ ਰੋਡ ਤੇ, ਇਹ ਪਹਿਲਾ ਨਾਕਾ, ਇਹ ਅਜਿੱਤਵਾਲ ਥਾਣੇ ਤੋਂ ਥੋੜਾ ਜਿਹਾ ਨੇੜੇ ਹੈ ਇਹ ਨਾਕਾ ਪਹਿਲਾ, ਜੋ ਕਿ ਚੂੜ ਚੱਕ ਜਿਹੜੀ ਇੱਥੇ ਚੌਂਕੀ ਹੈ ਉੱਥੇ ਇਹ ਨਾਕਾ ਲੱਗਿਆ ਹੋਇਆ, ਉੱਥੇ ਪੁਲਿਸ ਦੇ ਵੱਲੋਂ ਰੋਕ ਲਿਆ ਗਿਆ ਕਿਸਾਨਾਂ ਨੂੰ। ਤਾਂ ਅੱਗੇ ਤਸਵੀਰਾਂ ਕੀ ਹੋਣਗੀਆਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।